ਜਪ ਜੀ ਸਾਹਿਬ ੴ ਸਤਨਾਮ ਕਰਤਾ ਪਕ ਨਿਰਭਉ ਨਿਰਵੈਰ ਕਾਲ ਮੂਰਤ ਆਜੂਨੀ ਸੈ ਪੰ ਗੁਰ ਪ੍ਰਸਾਦਿ ਜਪ ਆਜ ਸਚੁ ਚੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨ ਹੋਈ ਜੇ ਸੋਚੀ ਲਖਵਾਰ ਚੁਪੈ ਚੁਪ ਨ ਹੋਈ ਜੇ ਲਾਇ ਰਹਾ ਲਿਬਤਾਰ ਭੁਖਿਆ ਭੁਖ ਨ ਹੋ ਤੇਰੀ ਜੇ ਪੰਨਾ ਪੁਰੀਆਂ ਪਾਰ ਸਹ ਸਿਆਣ ਪੰਨ ਲਖ ਹੋਏ ਤਾਂ ਇੱਕ ਨ ਚੱਲੇ ਨਾਲ ਇਸ ਚਾਰ ਹੋਈਏ ਕਿ ਕੋੜੇ ਟਟੇ ਪਾਲ ਹੁਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ ਹੁਕਮੇ ਹੋਵਨ ਜੀ ਹੁਕਮ ਮਿਲੇ ਵਿੜਾਈ ਹੁਕਮੇ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇੱਕ ਨ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਪੁਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੇ ਗੁਜੇ ਤਾਂ ਹੋਮੇ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਚਾਣੇ ਨਿਸ਼ਾਨ ਗਾਵੇ ਕੋ ਗੁਣਵੜੀਆਂ ਚਾਰ ਗਾਵੇ ਕੋ ਵਿਦਿਆ ਵਿਖ ਵਿਚਾਰ ਗਾਵੇ ਕੋ ਸੱਚ ਕਰੀ ਤਨਖੇ ਗਾਵੇ ਕੋ ਝੀਲੈ ਫਿਰਦੇ ਗਾਵੇ ਕੋ ਜਾ ਪੈ ਦਸੇ ਦੂਰ ਗਾਵੇ ਕੋ ਵਿਖੇ ਹਾਤਰਾ ਹਦੂਦ ਕਥਨਾ ਕਥੀਨਾ ਆਵੇ ਤੋਟ ਕਤ ਕਤ ਕਥੀ ਕੋਟੀ ਕੋਟ ਕੋਟ ਦੇ ਦਾਦੇ ਲੈਂਦੇ ਥਕ ਪਾ ਗਈ ਜੁਗਾ ਜੁਗੰਤਰ ਖਾ ਖਾ ਗੇ ਹੁਕਮੀ ਹੁਕਮ ਚਲਾਇ ਰਾ ਨਾਨਕ ਵਿਖ ਸੇਵੇ ਪਰਵਾਹ ਸਾਚਾ ਸਾਹਿਬ ਸਾਚਨਾ ਪਾਕਿਆ ਪਾਉ ਆਪਾ ਅਕ ਮੰਗੇ ਤਿਹ ਦਿਗੇ ਦਾਤ ਕਰੇ ਦਾਤਾ ਫੇਰ ਕੇ ਅੱਗੇ ਰਖੀਏ ਜਿਤ ਸੇ ਤਰਵਾਰ ਮੋਹ ਕੇ ਬੋਲਣ ਬੋਲੀਏ ਜਿਤ ਸੁਣ ਤਰੀ ਪਿਆਰ ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਤਰੀ ਮੁਖਦਾਰ ਨਾਨਕੇ ਵੇ ਜਾਣੀ ਐ ਸਬਾਪੇ ਸਚਿਆ ਥਾਪਿਆ ਨਾ ਜਾਏ ਕੀਤਾ ਨਾ ਹੋਈ ਆਪੇ ਆਪ ਨਿਰੰਜਨ ਸੋਈ ਜਿਨ ਸੇਬਿਆ ਤਿਨ ਪਾਇਆ ਮਾਨ ਨਾਨਕ ਗਾਵੀਏ ਓਣੀ ਨਿਦਾਨ ਗਾਵੀਏ ਸੁਣੀਏ ਮਨ ਰਖੀਏ ਭਾਉ ਤੁਪਰ ਹਰ ਸੋਕਰ ਲੈ ਜਾਏ ਗੁਰਮਖ ਨਾਦੰ ਗੁਰਮਖੀ ਵੇਦੰ ਗੁਰਮਖਿਆ ਸਮਾਈ ਗੁਰਈਸ਼ਰ ਗੁਰਗੋਖ ਬਰਮਾ ਪੁਰਪਾਰ ਬਖੀਮਾਈ ਜੇ ਹੋ ਜਾਣਾ ਆਖਾ ਨਾਹੀ ਕਾਣਾ ਕਤਨ ਨਾ ਜਾਈ ਗੁਰਾ ਇੱਕ ਦੇਹ 부ਜਾਈ ਸਭਨਾ ਚੀਆ ਕਾ ਇੱਕ ਦਾਤਾ ਸੋ ਮੇ ਨਿਸਰ ਨਾ ਜਾਈ ਇਰਥ ਨਾਵਾ ਜੇ ਸੁਭਾਵਾ ਵਿਣ ਭਾਣੇ ਕੇ ਨਾਇ ਕਰੀ ਜੇਤੀ ਸ੍ਰਿਠ ਉਪਾਈ ਤੇਖਾ ਵਿਣ ਕਰਮਾ ਕੈ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨ ਜੇ ਇੱਕ ਗੁਰ ਕੀ ਸਿੱਖ ਸੋਣੀ ਗੁਰਾਂ ਇੱਕ ਤੇ ਹੀ 부ਝਾਈ ਸਪਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਇ ਜੇ ਤੁਖਾਰਿਆ ਅਰਚਾ ਹੋਰ ਤੇ ਸੋਹਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਬਕੋਈ ਚੰਗਾ ਨਾ ਔਰ ਖਾਏ ਕੈ ਜਸ ਕੀਤ ਜਗ ਲਈ ਜੇਤ ਸਨਦਰ ਨ ਆਵਈ ਤਾ ਵਾਤ ਨ ਪੁੱਛੈ ਕੀ ਕੀਟਾ ਅੰਦਰ ਕੀ ਟਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੀ ਗੁਣਵੰਤਿਆਂ ਗੁਣ ਦੇ ਤੇਹਾ ਕੋਈ ਨ ਸੁਚੈ ਜੇਤਸ ਗੁਣ ਕੋਏ ਕਰੇ ਸੁਣਿਆ ਸਿਤਪੀ ਸੁਰਨਾ ਸੁਣਿਆ ਤਰਤਵਨੇ ਆਕਾਸ ਸੁਣਿਆ ਦੀਪ ਲੋ ਪਤਾ ਸੁਣਿਆ ਕੋਈ ਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਤੂ ਪਾਪ ਕਾਨਾਸ ਸੁਣਿਆ ਈਸ਼ਰ ਬ੍ਰਹਮ ਇੰਦ ਸੁਣਿਆ ਮੁਕਸਲਾ ਹਨਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸੋ ਸਿਮਰਤਿ ਵੀ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾ ਸੁਨਾਮ ਸੁਣਿਆ ਪਰਪਰ ਪਾ ਵਿਮਾਨ ਸੁਣਿਆ ਲਾਗੇ ਸਹਿਜ ਤਿਹਾਨ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਸਰਾ ਗੁਣ ਕੇ ਗਾ ਸੁਣਿਆ ਸੇਖ ਪੀਰ ਪਾਦਸ਼ਾ ਸੁਣਿਆ ਅੰਦੇ ਪਾਵੇਰਾ ਸੁਣਿਆ ਹਾਥ ਹੋਏ ਸਗਾ ਨਾਨਕ ਭਗਤਾ ਸਦਾ ਵਿਗਾਸ ਸੋਣਿਆ ਧੂਖ ਪਾਪ ਕਾ ਨਾਸ ਮਨਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਛੇ ਪਛਤਾਏ ਕਾਗਿਤ ਕਲਮ ਨ ਲਖਣਾਰ ਮਨਨੇ ਕਬੈ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨਨੇ ਸੁਰਤ ਹੋਏ ਮਨ ਬੁੱਧ ਮਨਨੇ ਸਗਲ ਪਵਨ ਕੀ ਸੁੱਤ ਮਨਨੇ ਮੋਹ ਝੋਟਾ ਨ ਖਾਏ ਮਨਨੇ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਮਾਰਗ ਠਾਕ ਨ ਪਾਏ ਮੰਨੇ ਪਦਸੋਂ ਪ੍ਰਗਟ ਜਾਏ ਮੰਨੇ ਮੱਗ ਨ ਚੱਲੇ ਪੰਥ ਮੰਨੇ ਧਰਮ ਸਿੱਟੀ ਸੰਬੰਧ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਪਾਵੇ ਮੁਖਤਵਾਰ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਤਾਰੇ ਗੁਰਸਿੱਖ ਮੰਨੇ ਨਾਨਕ ਪਵੇ ਨਕਿ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਪੰਜ ਪ੍ਰਵਾਨ ਪੰਜ ਪ੍ਰਦਾਨ ਪੰਜੈ ਪਾਵੇ ਦਰਗਹਿ ਮਾਨ ਪੰਜੈ ਸੋਹੇ ਦਰ ਰਾਜਾਨ ਪੰਚਾ ਕਾ ਗੁਰ ਇਕ ਤਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨੇ ਨਹੀਂ ਸਮਾਤ ਤੋਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਨ ਸੂਤ ਜੇ ਕੋ 부ਝੇ ਹੋਵੇ ਸਚਿਆਰ ਤਵਲੇ ਉਪਰ ਕੇ ਤਾਂ ਪਾਰ ਤਰਤੀ ਹੋਰ ਪਰੇ ਹੋਰ ਹੋਰ ਇਸਤੇ ਪਾਰ ਤਲੇ ਕਵਣ ਜੋ ਜੀ ਜਾ ਤੰਗਾ ਕੇ ਨਾਵ ਸਭਨਾ ਲਿਖਿਆ ਉੜੀ ਕਲਾਮ ਇਹ ਲੇਖਾ ਲਿਖ ਜਾਣੇ ਕੋਈ ਲੇਖਾ ਲਿਖਿਆ ਕੇਤਾ ਹੋਈ ਕੇਤਾ ਤਾਂ ਸਵਾਲ ਰੂਪ ਕੀਤੀ ਦਾਤ ਜਾਣੇ ਕੌਣ ਕੂਤ ਕੀਤਾ ਪਸਾਉ ਏ ਕੋ ਕਵਾਉ ਇਸਤੇ ਹੋਏ ਲਕਦਰੀਆ ਕੁਦਰਤ ਕਵਣ ਕਾਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋਦਦ ਭਾਵੈ ਸਾਈ ਪਲੀਕਾ ਤੂੰ ਸਦਾ ਸਲਾਮ ਨਿਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਮੁਖਵੇਤ ਪਾਠ ਅਸੰਖ ਜੋਗ ਮਨ ਰਹੀ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਤਾਤਾਰ ਅਸੰਖ ਸੂਰ ਕੋਪਕਸਾਰ ਅਸੰਖ ਮੋਨ ਲਿਵਲਾਇ ਤਾਰ ਕੁਦਰਤ ਕਮਣ ਕਹਾ ਵਿਚਾਰ ਪਾਰਿਆ ਨਾ ਜਾਵਾ ਏਕ ਵਾਰ ਚੋਤਤ ਭਾਵੈ ਸਾਈ ਭਲੀ ਕਾ ਤੂ ਸਦਾ ਸਲਾਮ ਨਰੰਕਾਰ ਅਸੰਖ ਮੂਰਖੰਦ ਘੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾ ਇਹ ਜੋਰ ਅਸੰਖ ਗਲ ਵੱਡ ਹੱਤਿਆ ਕਮਾਈ ਅਸੰਖ ਪਾਪੀ ਪਾਪ ਕਰ ਜਾ ਅਸੰਖ ਕੁੜਿਆ ਕੋੜੇ ਫੇਰਾਗੇ ਅਸੰਖ ਮਲੇਸ਼ ਮਲ ਭਕ ਕਾਏ ਅਸੰਖ ਨਿੰਦ ਸਰ ਕਰੇ ਭਾਰੇ ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾ ਤੂ ਸਦਾ ਸਲਾਮ ਨਰੰਕਾਰ ਅਸੰਖ ਨਾਵ ਅਸੰਖ ਥਾਵ ਅਗੰ ਅਗੰ ਅਸੰਖ ਲੋ ਅਸੰਖ ਕਹੇ ਸਿਰ ਭਾਰ ਹੋਈ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਇਹ ਲਿਖੇ ਤੇ ਸਰਨਾਹੀ ਜੇ ਫਰਮਾਏ ਤੇ ਤੇ ਪਾਏ ਜੇ ਤਾ ਕੀਤਾ ਤੇ ਤਾ ਨਾ ਹੂ ਬਿਣਾਵੇ ਨਾ ਹੀ ਕੋ ਥਾ ਕੁਦਰਤ ਕਵਣ ਕਹਾ ਵਿਚਾਰ ਬਾਰਿਆ ਨਾ ਜਾਵਾ ਇੱਕ ਵਾਰ ਜੋ ਤੁਧ ਪਾਵੇ ਸਾਈ ਭਲੀ ਕਾ ਤੂੰ ਸਦਾ ਸਲਾਮ ਨਰੰਕਾਰ ਭਰੀਏ ਹੱਥ ਪੈਰ ਤੰਦੇ ਹੀ ਪਾਣੀ ਤੋਤੈ ਉਤਰ ਸਕੇ ਮੂਤ ਪਲੀਤੀ ਕੱਪੜ ਹੋਏ ਤੇ ਸਾਬੂਨ ਲਈਏ ਉਹ ਤੋਏ ਭਈਏ ਮਤ ਪਾਪਾਂ ਕੇ ਸੰਗ ਉਹ ਤੋ ਪਹਿਨਾਵੇ ਕੇ ਰੰਗ ਪੁੰਨੀ ਪਾਪੀ ਆਖਣ ਨਾਰੇ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਈ ਵਿਚ ਆਪੇ ਹੀ ਖਾਓ ਨਾਨਕ ਹੁਕਮੀ ਆਹ ਹੋ ਜਾਓ ਕੀਰਤ ਤਪ ਦਇ ਦਤ ਦਾਨ ਜੇ ਕੋ ਪਾਵੇ ਤਿਲਕਾਮਣ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਕੀਰਤ ਮਲਣਾ ਸਭ ਗੁਣ ਤੇਰੇ ਮੈ ਨਾਹੀ ਕੋਈ ਵਿਣਗੁਣ ਕੀਤੇ ਭਗਤ ਨ ਹੋਇ ਸਵਸ ਆਤਮਾਣੀ ਪਰਮਾਉ ਸਤ ਸੋਹਣ ਸਦਾ ਮਨ ਚਾਉ ਕਮਣ ਸੁਗੇਲਾ ਵਖਤ ਕਮਣ ਕਮਣ ਚਿਤ ਕਮਣ ਵਾਰ ਕਮਣ ਸ੍ਰਤੀ ਮਾਹ ਕਮਣ ਜਿਥੋ ਆਕਾਰ ਫੇਰ ਨ ਪਾਇਆ ਪੰਡਤੀ ਜੇ ਹੋਵੇ ਲੇ ਪ੍ਰਾਨ ਵਖਤ ਨ ਪਾਇਓ ਕਾ ਦੀਆਂ ਜੇ ਲਿਖਣ ਲੇ ਪ੍ਰਾਨ ਖੇਤਵਾਰ ਨ ਜੋ ਵੀ ਜਾਣ ਉਤਮਾਉ ਨ ਕੋਈ ਚਾ ਕਰਤਾ ਸਟੀ ਕੋ ਸਾਜੀ ਆਪੇ ਜਾਣੇ ਸੋਈ ਇਕ ਕਰੀ ਆਖਾ ਕਿ ਸਾਲਾਹੀ ਕਿਉ ਵਰਨੇ ਕਿਵ ਜਾਣ ਨਾਨਕਿਆ ਕੰਸਾ ਕੋ ਆਖੇ ਇਕ ਦੋ ਇਕ ਸਿਆਣਾ ਵੱਡਾ ਸਾਹਿਬ ਵਟੇ ਨਾਈ ਕੀਤਾ ਜਾ ਕਾ ਹੋਵੇ ਨਾਲ ਕਿਪੋ ਆਪੋ ਜਾਣੇ ਅੱਗੇ ਗਿਆ ਨਾ ਸੋਈ ਪਾਤਾਲ ਪਾਤਾਲ ਲਖ ਅਗਾਸਾ ਆਗਾਸ ਔਰ ਔਰ ਪਾਲ ਥੱਕੇ ਵੇਖ ਕਹਿ ਇੱਕ ਵਾਰ ਸਹਿਸ 18 ਕਹਿ ਤਕੀਬਾ ਅਸਲੋ ਇੱਕ ਧਾਤ ਲਿਖਾ ਹੋਇ ਤਾ ਲਿਖੀ ਐ ਲਿਖਾ ਹੋਇ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣੇ ਆਪ ਸਾਲਾ ਹੀ ਸਾਲਾ ਇੱਥੀ ਸੁਖ ਨਾ ਪਾਈਆ ਨਦੀਆਂ ਹੱਥੇ ਵਾ ਪਵੇ ਸੰਬੰਧ ਨ ਜਾਣੀਐ ਮੁਤਸਾ ਸੁਲਤਾਨ ਗਿਰ ਖਾਸੇ ਤੇ ਮਾਲ ਧਨ ਕੀੜੀ ਤੁਲ ਨ ਹੋਵਨੀ ਜੇਤ ਸਮਨ ਉਹਨਾਂ ਦੀ ਸਰੈ ਅੰਤ ਨ ਸਿੱਤਿ ਕਹਿ ਨਯੰਤ ਅੰਤ ਨ ਕਰਨੇ ਦੇਣ ਨਯੰਤ ਅੰਤ ਨ ਵੇਖਣ ਸੁਣ ਨਯੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕੀਤਾ ਆਕਾਰ ਅੰਤ ਨ ਜਾਪੈ ਪਰਵਾਤ ਅੰਤ ਕారణ ਕੇਤੇ ਬਿਲ ਲਾਹੀ ਤਾਂ ਕਿ ਅੰਤ ਨ ਪਾਏ ਜਾਈ ਇਹ ਅੰਤ ਨ ਜਾਣੇ ਕੋਈ ਬੋਧਾ ਕਹੀਏ ਬੋਧਾ ਹੋਏ ਵੱਡਾ ਸਾਹਿ ਉੱਚਾ ਥਾ ਉੱਚੇ ਉਪਰ ਉਚਾ ਨਾ ਇਹ ਬੜਾ ਉੱਚਾ ਉਹ ਵੈ ਕੋਏ ਤੇ ਸੁਚੇ ਕੋ ਜਾਣੇ ਸੋਏ ਜੇ ਬੜਿਆ ਜਾਣੇ ਆਪ ਆਪ ਨਾ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਈ ਕਿਤੇ ਮੰਗੇ ਚੋਦਪਾਨ ਕਿਤੇ ਅਗੜ ਤਨੀ ਵਿਚਾਰ ਕਿਤੇ ਘੱਫ ਟੁੱਟੇ ਮਕਾਰ ਕਿਤੇ ਲੈ ਲੈ ਮੁਖਰਪਾਏ ਕਿਤੇ ਮੁਰਖ ਕਾਈ ਕਾਈ ਕਿਤੇ ਦੁੱਖੋ ਸਦਮਾ ਇਹ ਪੈਦਾ ਤੇਰੀ ਦਾਤਾ ਬੰਦ ਖਲਾਸੀ ਪਾਣੇ ਹੋਏ ਹੋ ਰਿਆਖ ਨ ਸਕੇ ਕੋਈ ਜੇ ਕੋ ਖਾਇ ਆ ਕਣ ਪਾਇ ਉਹ ਜਾਣੇ ਜੇ ਕੀਆ ਮੁਖ ਖਾਇ ਆਪੇ ਜਾਣੇ ਆਪੇ ਦੇ ਆਖ ਸੇ ਦੇ ਕੇ ਕੀ ਜਿਸਨੋ ਬਖਸੈ ਸਿਫ ਸਲਾਗ ਨਾਨਕ ਪਾਤਸ਼ਾਹੀ ਪਾਸ਼ਾ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ ਅਮੁੱਲ ਪੰਡਾ ਅਮੁੱਲ ਆਵੇ ਅਮੁੱਲ ਲੈ ਜਾਏ ਅਮੁੱਲ ਭਾਏ ਅਮੁੱਲਾ ਸਮਾਏ ਅਮੁੱਲ ਧਰਮ ਅਮੁੱਲ ਦੀ ਬਾਣ ਮੁੱਲ ਤុល ਅਮੁੱਲ ਪਰਮਾਨ ਮੁੱਲ ਬਖਸ਼ੀਸ਼ ਅਮੁੱਲ ਨਿਸ਼ਾਨ ਮੁੱਲ ਕਰਮ ਅਮੁੱਲ ਫਰਮਾਨ ਅਮੁੱਲ ਅਮਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਈ ਆਖੇ ਵੇਪਾਂ ਪ੍ਰਾਨ ਆਖੇ ਪੜੇ ਕਰੇ ਬਖਿਆ ਆਖੇ ਪਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਇਸਰਿਆ ਕੇ ਸੰਦ ਆਖੇ ਕਿਤੇ ਕੀਤੇ ਬੁੱਧ ਆਖੇ ਤਾਨ ਵਿੱਚ ਆਖੇ ਦੇ ਅੱਖੇ ਸੁਰ ਨਰਮੁਨ ਜੁਲ ਸੇ ਕੀਤੇ ਅੱਖੇ ਆਖਣ ਪਾਇ ਕੀਤੇ ਕਹਿ ਕਹਿ ਓ ਟੁੱਟ ਜਾਏ ਇਤੇ ਕੀਤੇ ਹੋਰ ਕਰੇ ਤਾਇਕ ਨ ਸਕੇ ਕੀਤੇ ਜੀਵੜ ਪਾਵੈ ਤੇਵੜ ਹੋਈ ਨਾਨਕ ਜਾਣ ਸਾਚਾ ਸੋਈ ਜੇ ਕੋ ਆਖੈ ਬੋਲ ਵਿਦੋਤ ਪਾ ਲਿਖੀਏ ਸਰਗਾਵਾ ਰਾਗਾਵਾ ਸੋ ਦਰ ਕੇਗਾ ਸੋ ਕਰ ਕੇਗਾ ਜਿਤ ਬੈ ਸਰਦ ਸੰਭਾਲੇ ਵਾਜੀ ਨਾਥ ਅਨੇਕ ਅਸ਼ੰਕ ਇਤੇ ਵਾਣਵਨ ਹਾਰੇ ਇਤੇ ਰਾਗ ਪਰੇ ਸੋ ਕਈਨ ਇਤੇ ਗਾਵਣਵਾਰੇ ਗਾਵੇ ਤੁਨੋਂ ਪਉਣ ਪਾਣੀ ਦਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਈਸਰ ਬਰਮਾ ਦੇਵੀ ਸੋਨ ਸਦਾ ਸਵਾਰੇ ਗਾਵੇ ਇੰਤ ਅੰਦਰ ਸੁਣ ਬੈਠੇ ਦੇਵਤਿਆਂ ਦਰ ਨਾਲੇ ਗਾਵੈ ਸਿਤਸਮਾ ਦੀ ਅੰਦਰ ਗਾਵਨ ਸਾਧ ਵਿਚਾਰੀ ਗਾਵਨ ਜਤੀ ਸਤੀ ਸੰਤੋਖੀ ਗਾਵੈ ਵੀਰ ਕਰਾਰੀ ਗਾਵਨ ਪੰਡਿਤ ਪੰਨਰ ਕੀ ਸਰ ਚੋਕ ਚੋਕ ਬੇਦਾਨਾਲੇ ਗਾਵੈ ਮੋਹਣੀਆਂ ਮਨਮੋਹਨ ਸਰਗਾ ਮਛ ਪਿਆਲੇ ਗਾਵਨ ਰਤਨ ਪਾਏ ਤੇਰੇ ਅਠਸੜ ਤੀਰਥ ਨਾਲੇ ਗਾਵੈ ਜੋਧਾ ਮਹਾਬਲ ਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਵਰ ਭੰਡਾ ਕਰ ਕਰ ਕਹੇ ਧਾਰੇ ਸਈ ਤੁਧਨੋ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਪਖ ਤਰਸਾਲੇ ਹੋਰ ਕੀਤੇ ਗਾਵੰ ਸਈ ਮੈਂ ਚਿਤ ਨਿਆਮ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਇ ਨਾ ਜਾਸੀ ਰਤਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨਿ ਉਪਾਈ ਕਰ ਕਰ ਵੇਖਿਆ ਕੀਤਾ ਆਪਣਾ ਜੇ ਤਸਦੀਬ ਵੜਾਈ ਜੋਜ ਸੁਭਾਵੈ ਸੋਈ ਕਰਸੀ ਹੁਕਮ ਨਾ ਕਰਣਾ ਜਾਈ ਸੋ ਪਾਤਸ਼ਾਹ ਸਾਹ ਪਤ ਸਾਹਿ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਵਿਭੂਤ ਕਿੰਤਾ ਕਾਲ ਕੋ ਆਲੀ ਕਾਇ ਜੁਗਤ ਡੰਡਾ ਪ੍ਰਤੀ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਤਸੈ ਆਦੇਸ ਆਤ ਅਨੀ ਅਨਾਥ ਅਨਾਹ ਜੁਗ ਜੁਗ ਤੇ ਪੋਵਿਸ ਹੋ ਗਏ ਚਕੇ ਆ ਦਾ ਪੰਡਾਰਣ ਕਟਕਟਵਾ ਜੇਨਾ ਆਪ ਨਾ ਨਾ ਕੀ ਸਬਜਾ ਕੀ ਰਿੱਧ ਸਿੱਧ ਅਵਰਾ ਸਾਥ ਸੰਜੋਗ ਵਿਜੋਗ ਦੁਕਾਨ ਚਲਾਵਹਿ ਲੇਖੇ ਆਵੇ ਪਾਗ ਆਦੇਸਤ ਸੇ ਆਦੇਸ ਆਦ ਅਨੀਲ ਅਨਾਥ ਅਨਾਥ ਜੁਗ ਜੁਗ ਕੀ ਕੋਵਿਸ ਇਕਮਾਈ ਜੁਗਤ ਰਈ ਆਈ ਥੇ ਚੇਲੇ ਪ੍ਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਇ ਦੀਵਾਨ ਜਿਰਤ ਸੁਭਾਵੈ ਤੇ ਨਾ ਚਲਾਵੇ ਜੇ ਹੋਵੇ ਪਰਮਾਨ ਉਹ ਵੇਖੇ ਉਹ ਨਾ ਨਦਰ ਨ ਆਵੇ ਬੋਤਾ ਇਹ ਉਬਦਾਨ ਹਦਿਸਤ ਸੇ ਹਦਿਸ ਆਜ ਅਨਿਲ ਅਨਾਥ ਅਨਾਥ ਜੁਗ ਜੁਗ ਇਕ ਹੋਵੇ ਆਸਣ ਲੋਏ ਲੋਏ ਪੰਡਾਰ ਚੁਕਛ ਪਾਇਆ ਸੋ ਇਕਤਾ ਵਾਰ ਕਰ ਕਰ ਵੇਖੇ ਸਿਰ ਜਨਹਾਰ ਨਾਨਕ ਸੱਚੇ ਕੀ ਸੱਚੀ ਕਾ ਹਦਿਸਤ ਸੇ ਹਦਿਸ ਆਜ ਅਨਿਲ ਅਨਾਥ ਅਨਾਥ ਜੁਗ ਜੁਗ ਇਕ ਹੋਵੇ ਇਕ ਦੂ ਜੀਵੋ ਲਖ ਹੋਏ ਲਖ ਹੋਵੇ ਲਖ ਵੀ ਲਖ ਲਖ ਗੇੜਾ ਆਖੀਏ ਏਕ ਨਾਮ ਜਗਦੀਸ਼ ਏਤਰਾ ਪਵੜੀਆਂ ਚੜੀਐ ਸੋਇ ਅਕੀਸ ਸੁਣ ਗੱਲਾਂ ਆਕਾਸ ਕੀ ਕੀਟਾ ਆਇਰੀ ਨਾਨਕ ਨਤਰੀ ਪਾਈਏ ਊੜੀ ਊੜਠੀ ਆਕਣ ਚੋ ਚੁਪੈ ਨਾ ਜੋਰ ਜੋਰ ਨਾ ਮੰਗਣ ਤੇਣ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਚੁਕਤੀ ਛਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਈ ਨਾਨਕ ਉਤਮ ਮੀਚ ਨ ਕੋਈ ਰਾਤੀ ਰੁਤੀ ਤਿਤੀ ਵਾ ਪਉਣ ਪਾਣੀ ਅਗਨੀ ਪਤਾ ਤਿਸ ਵਿੱਚ ਧਰਤੀ ਤਾ ਪ੍ਰਖੀ ਤਰਮਸਾਲ ਤਿਸ ਰ ਜੀ ਚੁਕਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਸਰਵਾਰ ਤਿਥੈ ਸੋਨ ਪੰਚ ਪ੍ਰਵਾਨ ਨਦਰੀ ਕਰ ਪਵੇਂ ਨੀਸਾਣ ਕਚ ਪਕਾਈ ਓਥੈ ਪਾਏ ਨਾਲਕ ਗਿਆ ਜਾਂ ਪੈ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਕੋ ਕੰਮ ਕੇਤੇ ਪਵਨ ਪਾਣੀ ਬੈਸੰਤ ਦੇ ਕੇਤੇ ਕਾਰਮ ਖੇਸ ਕੇਤੇ ਪਰਮੇ ਕਾਰਤ ਕਰੀਏ ਰੂਪ ਰੰਗ ਕੇ ਵੇਸ ਕੇਤੀਆਂ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕیتے ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇ ਤੇਤੇ ਸਿੱਧ ਬੂਤ 나ਥ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਾਰ ਮੂਲ ਕੀਤੇ ਕੀਤੇ ਰਤ ਸਮੁੰਦ ਕੀਤੀ ਅਖਾਣੀ ਕੀਥਿਆ ਬਾਣੀ ਕੀਤੇ ਪਾਪ ਨਰਿੰਦ ਕੀਥਿਆ ਸੁੱਤੀ ਸੇਵ ਕੀਤੇ ਨਾਨਕ ਅੰਤ ਨਯੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਜਿੱਥੇ 나ਥ ਬਨੋਦ ਕੋੜ ਅਨੰਦ ਸਰਮ ਖੰਡ ਕੀ ਬਾਣੀ ਰੂ ਤਿੱਥੇ ਕਾਰਤ ਕਰੀਏ ਬਹੁਤਿਆਂ ਨੂੰ ਤਾਂਕਿ ਇਹ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੇ ਪਿੱਛੇ ਪਛਤਾਏ ਤਿੱਥੇ ਕਰੀਏ ਸੁਤ ਮਤ ਮਨ ਬੁੱਧ ਤਿੱਥੇ ਕਰੀਏ ਸੁਰ ਸਦਾ ਕੀ ਸੁਤ ਕਰਮ ਖੰਡ ਕੀ ਬਾਣੀ ਜੋ ਤਿੱਥੇ ਹੋਰ ਨ ਕੋਈ ਗੋਲ ਤਿੱਥੇ ਚੋਦ ਮਹਾ ਬਲ ਸੂਤ ਤਿੰਨ ਮਹਿ ਰਾਮ ਰਿਹਾ ਭਰਪੂਰ ਤਿਥੈ ਸੀਤੋ ਸੀਤਾ ਮਹਿ ਮਾਇ ਤਾਟੇ ਰੂਪ ਨ ਕਥਨੇ ਜਾਈ ਨਾ ਹੋਏ ਮਰੇ ਨਠਾ ਗਏ ਜਾਈ ਜਿਨ ਕੈ ਰਾਮ ਵਸੈ ਮਨ ਮਾਗੀ ਤਿਥੈ ਭਗਤ ਵਸੈ ਕੇ ਲੋ ਕਰੇ ਅਨੰਦ ਸਚਾ ਮਨਸੋਈ ਸਚ ਖੰਡ ਵਸੈ ਨਰੰਕਾ ਕਰ ਕਰ ਮੇਖ ਨਦਰ ਨਿਹਾਲ ਤਿਥੈ ਖੰਡ ਮੰਡਲ ਵਰ ਭੰਡ ਜੇ ਕੋ ਕਥੈ ਤ ਅੰਤ ਨਯੰਤ ਤਿਥੈ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੈ ਤਿਵਕਾ ਵਿਖੈ ਵਿਖਸੈ ਕਰ ਵਿਚਾਰ ਨਾਨਕ ਕਥਨਾ ਕਰ ਰਸਾ ਜਤ ਪਹਾਰਾ ਧੀਰਜ ਸੁਨਿਆ ਐਰਣ ਮਤ ਵੇਦ ਹਥਿਆ ਪਉ ਖਲਾ ਅਗਨ ਤਪਤਾਉ ਪਾਂਡਾ ਪਉ ਅੰਮ੍ਰਿਤ ਤਿਤਤਾ ਕਣੀਏ ਸਬਦ ਸਚੀ ਟਕਸਾਤ ਜਿੰਨ ਕੋ ਨਦਰ ਕਰਮ ਤਿੰਨ ਕਾਤ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮੁਗੱਤ ਦਿਸ ਰਾਤ ਦੋਇ ਤਾਈ ਤਾ ਹੈ ਲੈ ਸਗਲ ਜਗਤ ਚੰਗੀਆਂ ਆਇਆਂ ਪੁਰੀਆਂ ਆਇਆਂ ਵਾਚੇ ਧਰਮ ਖਦੂਰ ਕਰਮੀਆਂ ਕੋ ਆਪਣੀ ਕੇ ਨੇੜੇ ਕੇ ਦੂਰ ਜਿਨਨੀ ਨਾਮ ਧਿਆਇਆ ਗੇ ਮੁਸਕਤ ਘਾਲ ਨਾਨਕ ਤੇ ਮੁਖ ਜਲੇ ਕੇਤੀ ਛੁੱਟੀ ਨਾ ਜਿਨਨੀ ਨਾਮ ਧਿਆਇਆ ਗੇ ਮਸਤਤ ਕਾਲ ਨਾਨਕ ਤੇ ਮੁਖ ਉਚਲੇ ਕੇਤੀ ਸੁਤੀ ਨਾ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ